ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮਨਦੀਪ ਸਿੰਘ ਬੱਬੂ ਬਰਾੜ ਮਨਦੀਪ ਸਿੰਘ ਬੱਬੂ ਬਰਾੜ ਸਰਦਾਰ ਅਵਤਾਰ ਸਿੰਘ ਬਰਾੜ, ਸਾਬਕਾ ਸਿੱਖਿਆ ਮੰਤਰੀ,
ਜਿੰਦਾਬਾਦ। ਜਿੰਦਾਬਾਦ। ਅਮਰ ਰਹੇ, ਅਮਰ ਰਹੇ।
ਪੰਜਾਬ ਵਿੱਚ ਕਾਂਗਰਸ ਪਾਰਟੀ ਨੇ ਆਪਣੀ ਜ਼ਮੀਨੀ ਪਕੜ ਮਜ਼ਬੂਤ ਕਰਨ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਬੇਸ਼ੱਕ ਪੰਜਾਬ ਵਿੱਚ ਹਾਲੇ 2027 ਚੋਣਾਂ ਨੂੰ ਲੈ ਕੇ 15 ਮਹੀਨੇ ਦੇ ਕਰੀਬ ਦਾ ਸਮਾਂ ਬਚਿਆ ਹੋਇਆ ਹੈ, ਪਰ ਕਾਂਗਰਸ ਪਾਰਟੀ ਕਿਸੇ ਵੀ ਤਰੀਕੇ ਦੇ ਨਾਲ ਪਿੱਛੇ ਮੁੜ ਕੇ ਵੇਖਣਾ ਨਹੀਂ ਚਾਹੁੰਦੀ ਅਤੇ ਇਸੇ ਕੜੀ ਤਹਿਤ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ 27 ਜਿਲ੍ਹਾ ਪ੍ਰਧਾਨ ਨਿਯੁਕਤ ਕਰ ਦਿੱਤੇ ਗਏ। ਫਰੀਦਕੋਟ ਜ਼ਿਲ੍ਹੇ ਦੇ ਨਵਦੀਪ ਸਿੰਘ ਬੱਬੂ ਬਰਾੜ ਨੂੰ ਕਾਂਗਰਸ ਪਾਰਟੀ ਵੱਲੋਂ ਮੁੜ ਤੋਂ ਜ਼ਿਲ੍ਹਾ ਪ੍ਰਧਾਨ ਥਾਪ ਦਿੱਤਾ ਗਿਆ ਅਤੇ ਵਰਕਰਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਕਾਫੀ ਜੋਸ਼ ਵਿਖਾਈ ਦੇ ਰਿਹਾ ਹੈ।
ਜ਼ਿੰਮੇਵਾਰੀ ਦੀ ਗੱਲ ਕੀਤੀ ਹੈ, ਜ਼ਿੰਮੇਵਾਰੀ ਬਹੁਤ ਵੱਡੀ ਹੈ ਤੇ ਮੈਂ ਆਪਦਾ ਫਰਜ਼ ਸਮਝਦਾ ਹੋਇਆ, ਕਿਉਂਕਿ ਸਿਆਣੇ ਕਹਿੰਦੇ ਆ, ਜਦੋਂ ਕੋਈ ਜ਼ਿੰਮੇਵਾਰੀ ਪੈਂਦੀ ਹੈ, ਜੇ ਇਮਾਨਦਾਰੀ ਨਾਲ ਕੰਮ ਨਾ ਕਰੀਏ ਤਾਂ ਇੱਕ ਛੁਪੀ ਹੋਈ ਚੋਰੀ ਹੁੰਦੀ ਜਾਂ ਛੁਪੀ ਹੋਈ ਗੱਦਾਰੀ ਹੁੰਦੀ ਹੈ। ਲਗਭਗ 3.5 ਸਾਲ ਪਹਿਲਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਪਾਈ ਸੀ। ਕੋਸ਼ਿਸ਼ ਕੀਤੀ ਹੈ ਸਾਰੇ ਸੀਨੀਅਰ ਸਾਥੀਆਂ ਨੂੰ ਨਾਲ ਲੈ ਕੇ, ਵਰਕਰ ਸਾਹਿਬਾਨਾਂ ਨੂੰ ਨਾਲ ਲੈ ਕੇ ਜ਼ਿਲ੍ਹੇ 'ਚ ਕਾਂਗਰਸ ਤਕੜੀ ਕਰਨ, ਤੇ ਉਹ ਜੋ ਕੰਮ ਮੈਂ ਕੀਤੇ ਉਹ ਤੁਹਾਡੇ ਸਾਹਮਣੇ ਹੈ। ਤੇ ਇੱਥੇ ਕਈ ਸਾਥੀ ਕਹਿੰਦੇ ਵੀ ਪ੍ਰਧਾਨ ਜੀ ਵਧਾਈਆਂ। ਮੈਂ ਪ੍ਰਧਾਨ ਨਹੀਂ, ਇੱਕ ਕਾਂਗਰਸ ਦਾ ਸੇਵਾਦਾਰ ਹਾਂ, ਦਰੀਆਂ ਵਿਛਾਉਣ ਵਾਲਾ ਹਾਂ। ਇਹ ਗੱਲ ਮੈਂ ਤਾਂ ਕੀਤੀ ਕਿਉਂਕਿ ਮੈਂ ਆਪਦੇ ਸਤਿਕਾਰਯੋਗ ਪਿਤਾ ਸੁਰਗਵਾਸੀ ਦਰਵੇਸ਼ ਸਿਆਸਤਦਾਨ ਸਰਦਾਰ ਅਵਤਾਰ ਸਿੰਘ ਬਰਾੜ ਦੀ ਅਗਵਾਈ 'ਚ 28-29 ਸਾਲ ਇੱਕ ਵਰਕਰ ਦੇ ਤੌਰ ਤੇ ਕੰਮ ਕੀਤਾ ਹੈ। ਇਸ ਲਈ ਮੈਨੂੰ ਪਤਾ ਹੈ ਵਰਕਰ ਦੀਆਂ ਕਿਵੇਂ ਸਮੱਸਿਆਵਾਂ, ਉਹ ਕਿਵੇਂ ਹੱਲ ਕਰਨਾ ਹੈ ਤੇ ਵਰਕਰ ਜਿਹੜੇ ਘਰਾਂ 'ਚ ਬੈਠੇ ਹੈ ਕਿਸੇ ਨਾ ਕਿਸੇ ਕਾਰਨ ਰੁੱਸ ਕੇ ਜਾਂ ਸਾਡੇ ਕਈ ਵਾਰੀ ਸਾਡੀ ਲੀਡਰਸ਼ਿਪ 'ਚ ਕਮੀਆਂ ਹੁੰਦੀਆਂ, ਉਹਨਾਂ ਨੂੰ ਦੂਰ ਕਰਕੇ ਮੈਂ ਪਹਿਲਾਂ ਵੀ ਯਤਨ ਕੀਤਾ ਹੈ ਜ਼ਿਲ੍ਹਾ ਕਾਂਗਰਸ ਦੇ ਦਫ਼ਤਰ 'ਚ ਲਿਆਉਣ। ਹੁਣ ਜੋ 1.5 ਸਾਲ ਹੈ, ਦਿਨ ਪੁਰ ਰਾਤ ਇੱਕ ਕਰਕੇ ਪੂਰੀ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਨੂੰ ਤੇ ਵਰਕਰ ਸਾਹਿਬਾਨਾਂ ਨੂੰ, ਬੂਥ ਤੇ ਵਰਕਰ ਲੈਵਲ ਤੋਂ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਯਤਨ ਕਰੂੰਗਾ। ਤੁਸੀਂ ਪੁਰਾਣੀ ਕੋਈ ਮੇਰੇ ਸਤਿਕਾਰਯੋਗ ਪਿਤਾ ਜੀ ਦੀ ਰਿਕਾਰਡਿੰਗ ਕੱਢਿਓ, ਉਹ ਅਕਸਰ ਕਿਹਾ ਕਹਿੰਦੇ ਸੀ ਵੀ ਜਿਸ ਪਰਿਵਾਰ 'ਚ ਫੁੱਟ ਉਹ ਤਰੱਕੀ ਨਹੀਂ ਕਰਦਾ, ਜਿਸ ਦੇਸ਼ ਫੁੱਟ ਉਹ ਤਰੱਕੀ ਨਹੀਂ ਕਰਦਾ ਤੇ ਜਿਸ ਨਗਰ 'ਚ ਫੁੱਟ ਉਹ ਤਰੱਕੀ ਨਹੀਂ ਕਰਦਾ। ਮੇਰਾ ਯਤਨ ਹੋਊਗਾ ਸੱਚੇ ਦਿਲੋਂ ਸਾਰਿਆਂ ਨੂੰ ਪੰਜੇ ਤੇ ਤਿਰੰਗੇ ਨਾਲ ਜੋੜਾਂ, ਤਾਂ ਕਿ ਆਉਣ ਵਾਲੀ 2027 ਦੀ ਤਰੀਕ ਨੂੰ ਜੋ ਫਰੀਦਕੋਟ ਜ਼ਿਲ੍ਹੇ ਦੀਆਂ ਤਿੰਨ ਦੀਆਂ ਤਿੰਨ ਸੀਟਾਂ ਹੈ, ਕਾਂਗਰਸ ਦੀ ਝੋਲੀ ਪਾ ਕੇ ਤੇ 27 'ਚ ਅਸੀਂ ਨੀਂਹ ਰੱਖੀਏ, ਕਾਂਗਰਸ ਦੀ ਸਰਕਾਰ ਬਣੇ, ਤਾਂ ਕਿ ਜੋ ਕਿ ਅੱਜ ਲੋਕ ਪੰਜਾਬ ਦੇ ਚਾਹੁੰਦੇ ਹੈ, ਹਰ ਵਰਗ ਚਾਹੁੰਦਾ ਹੈ ਵੀ ਕਾਂਗਰਸ ਨੂੰ ਦੁਬਾਰਾ ਸਰਕਾਰ ਬਣਨ ਦਾ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ।
ਬਾਬੂ ਜੀ, ਲਗਾਤਾਰ ਵਿਰੋਧੀ ਪਾਰਟੀ ਦੀ ਗੱਲ ਕਰੀਏ ਤਾਂ ਸੱਤਾ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ। ਉਹ ਲਗਾਤਾਰ 27 ਦੀਆਂ ਤਿਆਰੀਆਂ, ਕਿਉਂਕਿ ਉਹਨਾਂ ਕਹਿਣਾ ਕਿ ਅਸੀਂ ਕੀਤੇ ਕੰਮਾਂ ਨੂੰ ਲੈ ਕੇ ਨਿਕਲਾਂਗੇ। ਤੁਹਾਡਾ ਕੋਈ ਕਿਵੇਂ ਵੇਖੋਗੇ ਵਿਰੋਧੀ ਪਾਰਟੀ ਨੂੰ?
ਨਹੀਂ, ਕੰਮ ਬਾਈ ਜੀ ਕਿਹੜਾ ਕੀਤਾ ਹੈ?
ਆਮ ਆਦਮੀ
ਕੀ ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਤਾ? ਗੱਲ ਕਰਦੇ ਸੀ ਵੀਵੀਆਈਪੀ ਕਲਚਰ ਦੀ, ਸਾਡੇ ਤੇ ਦੋਸ਼ ਲਾਉਂਦੇ ਸੀ, ਅੱਜ ਕੀ ਹਾਲ ਹੈ? ਗੱਲ ਕਰਦੇ ਸੀ ਰੇਤੇ ਤੇ ਬਜਰੀ ਦੀ, ਅੱਜ ਕੀ ਹਾਲ ਹੈ? ਗੱਲ ਕਰਦੇ ਸੀ ਕਰਪਸ਼ਨ ਦੀ, ਉਹ ਕੀ ਹਾਲ ਹੈ ਤੁਹਾਡੇ ਸਾਹਮਣੇ ਹੈ। ਹਰ ਵਰਗ ਅੱਜ ਪੰਜਾਬ ਦਾ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਹੈ। ਬਦਲਾਅ ਅੱਜ ਬੌਂਦਲਿਆ ਫਿਰਦਾ ਪੰਜਾਬ 'ਚ। ਅੱਜ ਤੁਸੀਂ ਨਸ਼ਿਆਂ ਦੀ ਗੱਲ ਕਰ ਲਓ, ਅੱਜ ਜੋ ਅਮਨ ਸ਼ਾਂਤੀ ਕਿੱਥੇ? ਅੱਜ ਕੋਈ ਆਪਦੇ ਆਪ ਨੂੰ ਸੁਰੱਖਿਅਤ ਸਮਝਦਾ ਹੈ? ਦਿਨ ਦਿਹਾੜੇ ਲੁੱਟਾਂ ਖੋਹਾਂ ਜੋ ਕੁਝ ਹੋ ਰਿਹਾ ਹੈ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ, ਪੰਜਾਬ ਨੂੰ ਚੰਗਾ ਵਸਦਾ, ਖੁਸ਼ ਵਸਦੇ, ਭੰਗੜਾ ਗਿੱਧਿਆਂ ਦਾ ਵੇਖਣ ਵਾਲੇ ਪੰਜਾਬ ਨੂੰ ਲੋਕੋ ਅੱਜ ਚਿੰਤਤ ਹੈ ਵੀ ਸਾਥੋਂ 2022 ਚ ਬਹੁਤ ਵੱਡੀ ਗਲਤੀ ਹੋਈ ਹੈ। ਅੱਜ ਉਹ ਆਪਦੀ ਗਲਤੀ ਤੇ ਪਛਤਾਉਂਦੇ ਆ, ਕਿਉਂਕਿ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ, ਅਸੀਂ ਐਂ ਕਰਾਂਗੇ, ਐਂ ਕਰਾਂਗੇ। ਦੱਸ ਦਿਓ ਕੀ ਕੀਤਾ ਕੀ ਹੈ? ਕੀ ਤੁਹਾਨੂੰ ਮੇਰਾ ਸਵਾਲ ਹੈ ਇੱਕ ਭਰਾਵਾਂ ਨੂੰ, ਤੁਸੀਂ ਮੇਰੇ ਭਰਾ ਹੋ, ਕੀ ਅੱਜ ਪੰਜਾਬ ਚੋਂ ਕਰਪਸ਼ਨ ਬੰਦ ਹੈ? ਰੇਤਾ ਬਜਰੀ, ਨਸ਼ੇ, ਪੰਜਾਬ ਦੇ ਹਾਲਾਤ ਕਿੱਥੇ ਨੇ? ਦਫ਼ਤਰਾਂ 'ਚ ਅੱਜ ਕੀ ਹਾਲ ਹੈ? ਤੇ ਅਸੀਂ ਅੱਗੇ ਵੀ ਕਾਂਗਰਸ ਨੇ ਦੇਸ਼ ਦੀ ਆਜ਼ਾਦੀ ਦਿਵਾਉਣ ਤੋਂ ਲੈ ਕੇ ਸੰਵਿਧਾਨ ਨੂੰ ਕਾਇਮ ਰੱਖਣ ਤੱਕ ਜੋ ਕੰਮ ਕੀਤੇ ਆ, ਕਾਂਗਰਸ ਪਾਰਟੀ ਦਾ ਜਿਹੜਾ ਇਤਿਹਾਸ ਹੈ, ਕੁਰਬਾਨੀਆਂ ਭਰਿਆ ਇਤਿਹਾਸ ਹੈ। ਤੇ ਅਸੀਂ ਕਾਂਗਰਸ ਦੇ ਆਪਦੀ ਲੀਡਰਸ਼ਿਪ 'ਚ ਰਾਹੁਲ ਗਾਂਧੀ ਜੀ ਦੀ, ਖੜਗੇ ਸਾਹਿਬ ਦੀ, ਅਮਰਿੰਦਰ ਸਿੰਘ ਜੀ, ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਸੁਖਜਿੰਦਰ ਰੰਧਾਵਾ ਜੀ ਦੀ ਅਗਵਾਈ 'ਚ ਅਸੀਂ ਤਕੜੇ ਹੋ ਕੇ ਜ਼ਿਲ੍ਹੇ 'ਚ ਕੰਮ ਕਰਾਂਗੇ। ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਜੋ ਸਾਡੀ ਮਿਹਨਤ ਹੈ, ਮੇਰੀ ਨਹੀਂ, ਮੈਂ ਤਾਂ ਵਰਕਰ ਦੇ ਤੌਰ ਤੇ ਕੰਮ ਕਰਨਾ ਹੈ। ਮੇਰੇ ਨਾਲ ਸੀਨੀਅਰ ਸਾਥੀ ਖੜੇ ਹੈ, ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਕਾਂਗਰਸ ਦੇ ਨਾਲ ਹੈ। ਅਸੀਂ ਪੰਜੇ ਤੇ ਤਿਰੰਗੇ ਦੀ ਗੱਲ ਕਰਨੀ, ਕਿਸੇ ਧੜੇ ਗਰੁੱਪ ਦੀ ਗੱਲ ਨਹੀਂ ਕਰਨੀ।
ਅੱਜ ਮੇਰੇ ਵੱਡੇ ਬਾਈ ਜੀ ਨਵਦੀਪ ਸਿੰਘ ਬੱਬੂ ਬਰਾੜ ਸੁਪੁੱਤਰ, ਸਾਡੇ ਇੱਕ ਨੇਕ ਰੂਹ ਇਮਾਨਦਾਰ ਸ਼ਖਸੀਅਤ ਸਰਦਾਰ ਅਵਤਾਰ ਸਿੰਘ ਜੀ ਬਰਾੜ ਹੋਰਾਂ ਦੇ ਫਰਜ਼ੰਦ, ਉਹਨਾਂ ਦੇ ਬੇਟੇ ਨੂੰ ਅੱਜ ਦੁਬਾਰਾ ਜ਼ਿਲ੍ਹਾ ਪ੍ਰਧਾਨਗੀ ਦਾ ਜਿਹੜਾ ਹੈ, ਜ਼ਿਲ੍ਹੇ ਦੀ ਸੇਵਾ ਕਰਨ ਦਾ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਹੈ। ਮੈਂ ਕਹੂੰਗਾ ਵੀ ਇਦੋਂ ਸੁਭਾਗਿਆ ਭਰਿਆ ਸਮਾਂ ਸਾਡੇ ਵਾਸਤੇ ਕੋਈ ਹੋ ਨਹੀਂ ਸਕਦਾ। ਪਹਿਲਾਂ ਵੀ ਪ੍ਰਧਾਨ ਜੀਆਂ ਨੇ ਇਸ ਜ਼ਿਲ੍ਹੇ ਵਾਸਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਬੂਥ ਲੈਵਲ ਤੋਂ ਲੈ ਕੇ ਤੇ ਬਲਾਕ ਲੈਵਲ ਤੱਕ ਸਾਰੇ ਹੀ ਲੀਡਰਾਂ ਨੂੰ, ਦਰਜਾ ਬਦਰਜਾ ਲੀਡਰਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਬਜ਼ੁਰਗ ਕਈਆਂ ਕਾਰਨਾਂ ਕਰਕੇ ਲੀਡਰ ਘਰੇ ਬੈਠ ਗਏ ਸੀ, ਉਹਨਾਂ ਨੂੰ ਘਰੋਂ ਕੱਢ ਕੇ ਕਾਂਗਰਸ ਪਾਰਟੀ ਦੇ ਦਫ਼ਤਰ ਵਿੱਚ ਲਿਆਂਦਾ ਗਿਆ। ਇਹ ਕੰਮ ਨਵਦੀਪ ਸਿੰਘ ਬੱਬੂ ਬਰਾੜ ਦੇ ਹਿੱਸੇ ਆਇਆ ਔਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ, ਜਿਸ ਤਰ੍ਹਾਂ ਸਾਡੇ ਤੇ ਹਾਈ ਕਮਾਂਡ ਨੇ ਭਰੋਸਾ ਪ੍ਰਗਟ ਕੀਤਾ ਹੈ, ਉਹਨਾਂ ਦੇ ਭਰੋਸੇ ਤੇ ਕਾਇਮ ਹੁੰਦੇ ਹੋਏ, ਕੰਮ ਕਰਦੇ ਹੋਏ ਆਉਣ ਵਾਲੇ 27 ਦੇ ਵਿੱਚ ਫਰੀਦਕੋਟ ਦੀਆਂ ਤਿੰਨੇ ਦੀਆਂ ਤਿੰਨੇ ਵਿਧਾਨ ਸਭਾ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਅਤੇ ਨਾਲ ਹੀ ਮੈਂ ਕਾਂਗਰਸ ਹਾਈ ਕਮਾਂਡ ਦਾ ਸ਼੍ਰੀਮਾਨ ਸਾਡੇ ਸ਼੍ਰੀ ਜੀ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਜੀ ਪ੍ਰਧਾਨ ਆਲ ਇੰਡੀਆ ਕਾਂਗਰਸ ਕਮੇਟੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਨੌਜਵਾਨ ਦਿਲਾਂ ਦੀ ਧੜਕਣ, ਪ੍ਰਤਾਪ ਸਿੰਘ ਬਾਜਵਾ ਜੀ ਐਲਓਪੀ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ ਜੀ ਔਰ ਸਮੁੱਚੀ ਲੀਡਰਸ਼ਿਪ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੁਬਾਰਾ ਵਿਸ਼ਵਾਸ ਤੇ ਭਰੋਸਾ ਪ੍ਰਗਟ ਕੀਤਾ ਹੈ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸਮੁੱਚੀ ਲੀਡਰਸ਼ਿਪ ਨੂੰ ਕਿ ਪ੍ਰਧਾਨ ਜੀ ਅੱਗੇ ਨਾਲੋਂ ਵੀ ਤਕੜੇ ਹੋ ਕੇ ਜ਼ਿਲ੍ਹੇ ਵਾਸਤੇ ਅਤੇ ਕਾਂਗਰਸ ਪਾਰਟੀ ਵਾਸਤੇ ਦਿਨ ਰਾਤ ਕੰਮ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।